ਮੈ ਅੱਜ ਸਰ ਇਸ ਅਜਿਮ ਤੇ ਪਵਿੱਤਰ ਸਦਨ ਦੇ ਅੰਦਰ ਐਲਾਨ ਕਰਦਾ ਕਿ ਜਿਹੜਾ ਵੀ ਕਰਜ਼ਾ ਉਹਨਾਂ ਨੇ ਅੱਜ ਮਿਤੀ 31/3/2020 ਤੱਕ 31/3/2020 ਤੱਕ ਕਾਰਪੋਰੇਸ਼ਨ ਲਈ ਲੈ ਕੇ ਸਾਰੇ ਕਰਜ਼ੇ ਜਿਹੜੇ ਉਹ ਸਰ ਮੁਆਫ ਕੀਤੇ ਜਾਂਦੇ ਐ। ਐਸਸੀ ਕਾਰਪੋਰੇਸ਼ਨ ਦੇ ਜਿੰਨੇ ਸ਼ਡਿਊਲ ਕਾਸਟਾ ਨੇ 31/3/2020 ਤੱਕ ਕਰਜ਼ੇ ਰਹਿ ਨੇ ਸਰ ਉਹ ਟੋਟਲ ਜਿਹੜੇ ਨੇਗੇ ਉਹ ਅਸੀਂ ਮਾਫ ਕੀਤੇ ਨੇ। ਮਾਨਜੋਤ ਸਪੀਕਰ ਸਾਹਿਬ ਜੇ ਮੈਂ ਗੱਲ ਕਰਾਂ ਸਮਾਜਿਕ ਨਿਆਂ ਤੇ ਅਨਸੂਚਿਤ ਜਾਤੀਆਂ ਦੀ ਭਲਾਈ ਦੀ ਸਪੀਕਰ ਸਾਹਿਬ ਬਦਲਦਾ ਪੰਜਾਬ ਵਿੱਚ ਬਦਲਦਾ ਪੰਜਾਬ ਵਿੱਚ ਸਰਕਾਰ ਸਮਾਜ ਦੇ ਹਰੇਕ ਵਰਗ ਦਾ ਖਿਆਲ ਰੱਖਦੀ ਹੈ ਸਾਡੀਆਂ ਸਾਡੇ ਅਨਸੂਚਿਤ ਜਾਤੀਆਂ ਦੇ ਭੈਣਾਂ ਭਰਾਵਾਂ ਨੂੰ ਪੰਜਾਬ ਸ਼ੈਡਿਊਲ ਕਾਸਟ ਲੈਂਡ ਡਿਵੈਲਪਮੈਂਟ ਐਂਡ ਫਾਇਨਾਂਸ ਕਾਰਪੋਰੇਸ਼ਨ ਸਪੀਕਰ ਸਾਹਿਬ ਪੰਜਾਬ ਸ਼ੈਡਿਊਲ ਕਾਸਟ ਲੈਂਡ ਡਿਵੈਲਪਮੈਂਟ ਐਂਡ ਫਾਇਨਾਂਸ ਕਾਰਪੋਰੇਸ਼ਨ ਦਾ ਲੈ ਕਰਜ਼ਾ ਕਾਰ ਡਿਫਾਲਟਰ ਹੋਣ ਦਾ ਮੁੱਦਾ ਬੜਾ ਚਿੰਤਾਜਨਕ ਹੈ ਜਿਹੜੇ ਐਸੀ ਪ੍ਰਾਮਾਣੇ ਸ਼ਡਿਊਲ ਕਾਸ ਪ੍ਰਾਮਾਣੇ ਕਾਰਪੋਰੇਸ਼ਨ ਤੋਂ ਲੈ ਲਏ ਸੀ ਉਹਨਾਂ ਚ ਬਹੁਤ ਸਾਰੇ ਪ੍ਰਾਜੇ ਡਿਫਾਲਟਰ ਹੋ ਗਏ ਨੇ ਕਿ ਬਹੁਤ ਹੀ ਚਿੰਤਾਜਨਕ ਵਿਸ਼ਾ ਗੱਲ ਸਰ ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਲੋਕਾਂ ਨੇ ਉਹ ਕਰਜ਼ਾ ਜਿਹੜਾ ਲਿਆ ਸੀ ਉਹ ਵਾਪਸ ਕਰਤਾ ਪਰ ਲੇਕਿਨ ਕੁਝ ਜਿਹੜੀਆਂ ਜੈਨੂਨ ਰੀਜ਼ਨ ਸੀਗੇ ਜਿਹੜੇ ਜੈਨੂਨ ਕਾਸ ਸੀ ਜਿਵੇਂ ਕਿ ਲਾਪਤਰੀ ਦਾ ਕਾਰੋਬਾਰ ਵਿੱਚ ਅਸਫਲ ਹੋ ਜਾਣਾ ਲਾਪਤਰੀ ਦੀ ਸਰ ਕਿਸੇ ਸ਼ਡਿਊਲ ਕਾਸ ਲਾਪਤਰੀ ਦੀ ਮੌਤ ਦਾ ਹੋ ਜਾਣਾ ਪਰਿਵਾਰ ਵਿੱਚ ਕੋਈ ਹੋਰ ਕਮਾਉਣ ਵਾਲਾ ਮੈਂਬਰ ਦਾ ਲਾਹ ਹੋਣਾ ਲਾਪਤਰੀ ਦੇ ਘਰ ਵਿੱਚ ਕਿਸੇ ਹੋਰ ਮੈਂਬਰ ਦੀ ਲੰਬੀ ਬਿਮਾਰੀ ਆਮਦਨ ਦਾ ਕੋਈ ਹੋਰ ਸਰੋਤ ਨਾ ਹੋਣਾ ਕਿਸੇ ਕੁਦਰਤੀ ਆਫਤ ਦਾ ਸ਼ਿਕਾਰ ਹੋ ਜਾਣਾ ਆਦ ਕਰਕੇ ਸਰ ਕੁਝ ਲਾਪਤਰੀ ਜਿਹੜਨੇਗੇ ਜਿਹੜੇ ਸ਼ੈਡਿਊਲ ਕਾਸ ਦੇ ਲਾਪਤਰੀਓ ਕਰਜ਼ਾ ਪੰਜਾਬ ਦਾ ਵਾਪਸ ਕਾਰਪੋਰੇਸ਼ਨ ਦਾ ਵਾਪਸ ਕਰਨ ਸਮਰਥ ਰਏ ਸਰ ਕੁਝ ਮਾਮਲਿਆਂ ਵਿੱਚ ਪਰਿਵਾਰਾਂ ਨੂੰ ਕਰਜ਼ਿਆਂ ਦੀ ਹਦਾਈਗੀ ਸਰ ਇਹ ਵੀ ਦੇਖਣ ਵਿੱਚ ਆਇਆ ਕਿ ਕੁਝ ਮਾਮਲਿਆਂ ਵਿੱਚ ਪਰਿਵਾਰਾਂ ਦੀ ਹਦਾਈਗੀ ਕਰਜ਼ਿਆਂ ਦੀ ਹਦਾਈਗੀ ਜਿਹੜੀ ਆ ਪਰਿਵਾਰਾਂ ਨੂੰ ਆਪਣੀ ਜਾਇਦਾਦਾਂ ਤੱਕ ਆਪਣੇ ਕਿਉਂਕਿ ਛੋਟੇ ਛੋਟੇ ਘਰ ਲੈਸ ਸ਼ੈਡਿਊਲ ਕਾਸਟ ਲੋਕਾਂ ਕੋਲ ਛੋਟੇ ਛੋਟੇ ਕਰਨੇ ਉਹ ਤੱਕ ਆਪਣੇ ਵਿੱਚ ਨੇ ਪਿਆ ਜਿਸ ਕਾਰਨ ਸਾਰੇ ਸਰ ਗਰੀਬੀ ਬਲ ਤਕੇ ਗਏ ਸਾਡੀ ਸਰਕਾਰ ਨੇ ਸਰ ਇਸ ਸਥਿਤੀ ਭਰਤੀ ਜਿਹੜੀ ਆ ਹਿਊਮਨ ਬੀਅ ਪੜਾਉਂਦੇ ਹੋਏ ਸਾਡੀ ਸੀ ਸਰ ਜਿਹੜਾ ਉਹਨਾਂ ਲੋਕਾਂ ਦੇ ਪ੍ਰਤੀ ਉਹਨਾਂ ਭਰਾਵਾਂ ਦੇ ਪ੍ਰਤੀ ਇੱਕ ਅੱਛੀ ਅਪਰੋਚ ਬਣਾਈ ਆ ਸੋ ਮੈਂ ਅੱਜ ਸਰ ਇਸ ਅਜੀਮ ਤੇ ਪਵਿੱਤਰ ਸਦਨ ਦੇ ਅੰਦਰ ਹਰਾਨ ਕਰਦਾ ਕਿ ਜਿਹੜਾ ਵੀ ਕਰਜ਼ਾ ਉਹਨਾਂ ਨੇ ਅੱਜ ਮਿਤੀ 31 ਤਿੰਨ 2020 ਤੱਕ 31 ਤਿੰਨ 2020 ਤੱਕ ਕਾਰਪੋਰੇਸ਼ਨ ਲਈ ਲੈ ਕੇ ਸਾਰੇ ਕਰਜ਼ੇ ਜਿਹੜੇ ਉਹ ਸਰ ਮੁਆਫ ਕੀਤੇ ਜਾਂਦੇ ਐਸੀ ਕਾਰਪੋਰੇਸ਼ਨ ਦੇ ਜਿੰਨੇ ਸ਼ਡਿਊਲ ਕਾਸਟਾ ਨੇ 31 3 220 ਤੱਕ ਕਰਜ਼ੇ ਲੈਨੇ ਸਰ ਉਹ ਟੋਟਲ ਜਿਹੜੇ ਨੇਗੇ ਉਹ ਅਸੀਂ ਮਾਫ ਕੀਤੇ ਨੇ ਇਸ ਪ੍ਰੋਗਰਾਮ ਵਿੱਚ ਘੱਟੋ ਘੱਟ ਸਰ 5000 ਤੋਂ ਵੱਧ ਲੋਕਾਂ ਨੂੰ ਜਿਹੜਾ ਸਿੱਧਾ ਲਾਭ ਮਿਲੂਗਾ ਅਤੇ ਉਹਨਾਂ ਨੂੰ ਸਰ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਜਿਉਣ ਦਾ ਸਰ ਇੱਕ ਮੌਕਾ ਮਾਨਜੋਗ ਸਪੀਕਰ ਸਾਹਿਬ ਨੂੰ ਸਾਡੀ ਸਰਕਾਰ ਜੀਵਨ ਦੇ ਹਰ ਪੜਾਅ ਤੇ ਨਾਗਰਿਕਾਂ ਦੀ ੁਰਤੀ ਸਮਰਥਨ ਸਮਾਨਤਾ ਤੇ ਸਸ਼ਕਤੀਕਰਨ ਨੂੰ ਨਿਰੰਤਰ ਯਕੀਨੀ ਬਣਾਉਣ ਲਈ ਸਮਰਪਿਤ ਰਹੇਗੀ ਵਿੱਤੀ ਸਾਲ 2025-26 ਲਈ ਕੁੱਲ 9340 ਕਰੋੜ ਰੁਪਏ ਦੇ ਰਾਖਵੇਂਕਰਨ ਦਸਰ ਪ੍ਰਸਤਾਵ ਇਹ ਸੁਭੰਦ ਸਿਰੱਖਿਆ ਹੈ ਜੋ ਕਿ ਸਮਾਜਿਕ ਨਿਆਂ ਅਤੇ ਅਧਿਕਾਰ ਅਤੇ ਅਧਿਕਾਰਤ ਨੂੰ ਉਤਸ਼ਾਹਿਤ ਕਰਦੇ ਹੋਏ ਗਰਭਧਾਰਨ ਤੋਂ ਲੈ ਕੇ ਗਰਭਧਾਰਨ ਤੋਂ ਲੈ ਕੇ ਸਰ ਬੁਢਾਪੇ ਤੱਕ ਵਿਆਪਕ ਸਹਾਇਤਾ ਨੂੰ ਯਕੀਨੀ ਬਣਾਏਗਾ ਇਸ ਵਿੱਚ ਬਜ਼ੁਰਗਾਂ विधवाव बेसहारा और अनाथा दब्यांग सहायता प्रदान करने सर। छे हजार अलावा मान लो स्पीकर साहब बीती साल बीस सौ पच्ची छब्बी पोषण आईसी डी एस योजना एक, एक सौ सतर करोड़ रुपए आशीर्वाद स्कीम लाइन सौ साठ करोड़ रुपए वक् वक्रशिप प्रोग्रामा 262 ਕਰੋੜ ਰੁਪਏ ਅਤੇ ਪ੍ਰਧਾਨ ਮੰਤਰੀ ਜਨ ਵਿਕਾਸ ਕਾਰਕ੍ਰਮ ਅਧੀਨ 170 ਕਰੋੜ ਰੁਪਏ ਦੀ ਵੰਡ ਜਿਹੜੀ ਆ ਉਹ ਵੀ ਇਸ ਦੇ ਵਿੱਚ ਸ਼ਾਮਲ ਹੈ ਸਰ ਮਾਨਯੋਗ ਸਪੀਕਰ ਸਾਹਿਬ ਮੈਨੂੰ ਇਹ ਖੁਸ਼ੀ ਇਹ ਵੀ ਤੁਹਾਡੇ ਨਾਲ ਸਾਂਝੀ ਕਰਦਾ ਖੁਸ਼ੀ ਹੋ ਰਹੀ ਆ ਕਿ ਇਸ ਸਾਲ ਇਸ ਸਾਲ ਪੰਜਾਬ ਵਿੱਚਔਰਤਾਂ ਨੇ ਮੁਫਤ ਬੱਸ ਯਾਤਰਾ ਦੀ ਸਹੂਲਤ ਦੀ ਵਰਤੋਂ ਕਰਕੇ ਰਾਜ ਵਿੱਚ 12 ਕਰੋੜ ਤੋਂ ਵੱਧ ਯਾਤਰਾਵਾਂ ਦਾ ਲਾਭ ਉਠਾਇਆ ਸਾਡੇ ਪੰਜਾਬ ਦੀ ਅੱਧੀ ਆਬਾਦੀ ਨੇ ਸਰ 12 ਕਰੋੜ ਤੋਂ ਵੱਧ ਟ੍ਰਿਪ ਜਿਹੜੇ ਨੇ ਕੀ ਉਹ ਮੁਫਤ ਬੱਸ ਯਾਤਰਾ ਨਹੀਂ ਕੀਤੇ ਨੇ ਇੱਕ ਵੱਡਾ ਲਾਭ ਹੋਇਆ ਜਿਸ ਤੇ ਸਾਡ ਚਾਲੂ ਬਿੱਤੀ ਸਾਲ ਵਿੱਚ 450 ਕਰੋੜ ਰੁਪਏ ਦਾ ਉਹ ਬੰਦ ਕੀਤਾ ਗਿਆ ਹੈ ਅਤੇ ਇਹ ਸਰ ਅਸੀਂ ਇਸ ਸਕੀਮ ਨੂੰ ਨਿਰੰਤਰ ਜਾਰੀ ਰੱਖਾਂਗੇ ਤੇ ਅਗਲੇ ਸਾਲ 2025-26 ਲਈ ਵੀ 450 ਕਰੋੜ ਰੁਪਏ ਦਾ ਉਹ ਬੰਦ ਕੀਤਾ ਇਸ ਵਿੱਚ ਕੀਤਾ ਗਿਆ ਮਾਰਜੋ ਸਪੀਕਰ ਸਾਬ ਮਾਰਜਨਲ ਸੈਕਸ਼ਨ ਸ਼ੈਡਿਊਲ ਕਾਸਟ ਬੈਕਵਰਡ ਕਲਾਸ ਮਿਨੋਰਟੀ ਅਤੇ ਸਾਰੇ ਦਲਤ ਵਰਗਾਂ ਦੇ ਵਿਕਾਸਪਰ ਤੇ ਸਾਡੀ ਸਰਕਾਰ ਸਾਡੀ ਔਟਟ ਬਜਟ ਮਤਾ ਵਿੱਚ ਅਸੀਂ ਵਿੱਤੀ ਸਾਲ 2025-26 ਵਿੱਚ ਸਰ ਵਿੱਤੀ ਸਾਲ 2025-26 ਲਈ ਸ਼ੈਡਿਊਲ ਕਾਸ ਸਬ ਪਲਾਨ ਮਹਾਂਜਕ ਸਪੀਕਰ ਸਾਹਿਬ ਸ਼ੈਡਿਊਲ ਕਾਸ ਸਬ ਪਲਾਨ ਲਈ 13987 ਗੁਰਪਾ ਰੱਖਵੇਂ ਰੱਖਿਆ ਸਰ ਜਿਹੜੇ ਕਿ ਪੰਜਾਬ ਰਾਜ ਦੇ ਕੁੱਲ ਬਜਟ ਦਾ 34% 34% ਦੀ ਹਿੱਸਾ ਜਰ ਸਰ ਇਹਨਾਂ ਵਰਗਾਂ ਦੇ ਉਤੇ la baixa de la caixqueta del